ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਆ ਖਾਸ ਤੌਰ ਤੇ ਵਿਜ਼ਿਟ ਹੈਗੀ ਆ ਦੋਸਤੋ, ਆਪਣੀ ਪਿੰਡ ਅਲਗੋ ਹੈਗੀ ਆ, ਠੀਕ ਆ। ਅਲਗੋ ਕੋਠੀ ਤੁਸੀਂ ਖਾਸ ਜਿਹੜੀ ਵਿਜ਼ਿਟ ਕਰਨੀ ਹੈਗੀ ਆ। ਤਕਰੀਬਨ ਜੇਕਰ ਦੋਸਤੋ ਗੱਲ ਕਰੀਏ ਤਾਂ ਆਪਾਂ ਇਸ ਘਰੋਂ ਵੀਡੀਓ ਕਾਫੀ ਪਹਿਲਾਂ ਜਿਹੜੀਆਂ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਸੀਗੀਆਂ। ਵੀਰ ਜਗਰੂਪ ਸਿੰਘ ਦੇ ਘਰੇ ਆਏ ਆ ਦੋਸਤੋ, ਵੀਰ ਸੁਖਵੀਰ ਦੇ ਘਰੇ ਆਏ ਆ ਤੇ ਮੱਝਾਂ ਜਿਹੜੀਆਂ ਦੋਸਤੋ ਦੋ ਦਿਖਾਵਾਂਗੇ ਤੁਹਾਨੂੰ, ਇੱਕ ਝੋਟੀ ਹੋਵੇਗੀ ਤੇ ਇੱਕ ਮੱਝ ਹੋਵੇਗੀ, ਠੀਕ ਆ। ਤਹਿਸੀਲ ਪੱਟੀ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਆ। ਡਿੱਬੀਪੁਰਾ, ਅਮਰਕੋਟ, ਨਵਾਂ ਪਿੰਡ, ਫਤਿਹਪੁਰ, ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ, ਠੀਕ ਆ। ਬਲਟੋਆ ਵੀ ਥੋੜ੍ਹੀ ਦੂਰੀ ਤੇ ਜਿਹੜਾ ਦੋਸਤੋ ਪਿੰਡ ਹੈਗਾ ਇਸ ਪਿੰਡ ਤੋਂ, ਠੀਕ ਆ। ਤੇ ਵਿਜ਼ਿਟ ਕਰਕੇ ਘਰੇ ਤੁਸੀਂ ਜਿਹੜੀ ਤਸੱਲੀ ਹੈਗੀ ਆ, ਜਿਹੜੀ ਝੋਟੀਆਂ ਜਿਹੜੀਆਂ ਦੋਵੇਂ ਤੁਹਾਨੂੰ ਇੱਕ ਮੱਝ ਦਿਖਾਵਾਂਗੇ, ਇੱਕ ਝੋਟੀ ਹੋਵੇਗੀ। ਟਿੱਪ ਕੇ ਤਸੱਲੀ ਕਰ ਲਿਓ, ਚੌਂ ਥਣਾਂ ਦੀ ਆਪਦੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਸੋਹਣੀਆਂ ਨੇ, ਰਾਜੀ ਤੇ ਵੱਡੇ ਕੱਦ ਕਾਠ ਦੀਆਂ ਜਿਹੜੀਆਂ ਦੋਸਤੋ ਝੋਟੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਵਾਂਗੇ। ਦੋ ਹੋਣਗੇ, ਨਗ ਦੋ ਨੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਗੱਲਬਾਤ ਕਰਕੇ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ। ਅੱਜ ਅੱਠ March ਨੂੰ ਆਪਾਂ ਜਿਹੜੀ ਆ ਦੋਸਤੋ ਵੀਡੀਓ ਬਣਾ ਰਹੇ ਹਾਂ, ਕੱਲ੍ਹ ਨੌ March ਨੂੰ ਆਪਾਂ ਸਵੇਰ ਜਿਹੜੀ ਆ ਛੇ ਵਜੇ ਅਪਲੋਡ ਕਰਾਂਗੇ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੁਖਬੀਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਵੀਰ ਜੀ?
ਹੋਰ ਬਹੁਤ ਵਧੀਆ, ਠੀਕ ਠਾਕ ਜੀ। ਤੇ
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ ਸਾਡੇ ਘਰ ਪਹੁੰਚਣ ਤੇ।
ਠੀਕ ਆ, ਠੀਕ ਆ, ਮਿਹਰਬਾਨੀ ਵੀਰੇ, ਮਿਹਰਬਾਨੀ। ਤੇ ਸੁਖਬੀਰ ਵੀਰੇ, ਅੱਜ ਪਸ਼ੂ ਦੋ ਆ ਗਏ ਆਪਣੇ ਕੋਲ।
ਹਾਂਜੀ, ਆਪਣੇ ਕੋਲ ਅੱਜ ਵੀਰ ਜੀ ਦੋ ਪਸ਼ੂ ਆ, ਇੱਕ ਪਹਿਲਣ ਝੋਟੀ ਸੂਣ ਵਾਲੀ ਆ ਤੇ ਇੱਕ ਤੀਜੇ ਸੂਏ ਬਹੁਤ ਚੰਗੀ ਵੱਡੀ ਮੱਝ ਆਪਣੇ ਕੋਲ ਗੱਭਣ ਆ।
ਹਾਂਜੀ ਹਾਂਜੀ, ਠੀਕ ਆ। ਇੱਥੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ, ਇਹ ਤੀਜਾ ਸੂਆ ਸੂਣੀ ਆ।
ਇਹ ਤੀਜੇ ਸੂਬੇ ਸੂਣੀ ਆ, ਠੀਕ ਆ। ਕੱਦ ਕਾਠੀ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਜ਼ਿਕਰ ਕਰ ਦਿੰਦਾ ਮੈਂ ਜਦੋਂ ਕਹਿ ਦਈਏ ਆਪਾਂ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਹੁੰਦੀ ਹੈ, ਠੀਕ ਆ।
ਹਾਂਜੀ,
ਤੇ ਬਾਕੀ ਆ ਤੁਸੀਂ ਵੇਖੋ, ਪਿੱਠ ਪੁੱਠਾ ਵੇਖੋ, ਚੌੜਾਈ ਵੇਖੋ, ਹਵਾਨੇ ਦਾ ਸਟਰਕਚਰ ਜਿਹੜਾ ਹੈਗਾ ਓਵਰਆਲ ਜਿੰਨਾ ਵੀ ਹੈਗਾ ਬਿਲਕੁਲ ਤਸੱਲੀ ਨਾਲ ਦੇਖੋ, ਠੀਕ ਆ। ਆਹ ਫੇਸ ਦੀ ਕੁਆਲਿਟੀ ਦੇਖੋ ਜੀ, ਠੀਕ ਆ। ਆਹ ਫੇਸ ਦੀ ਕੁਆਲਿਟੀ ਤੋਂ ਬਿਲਕੁਲ ਸਿੰਗ ਕੁੰਡੇ ਹੈਗੇ ਆ, ਮੂੰਹ ਮੱਥਾ ਜਿਹੜਾ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਤੇ ਆਹ ਬਿਲਕੁਲ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਦੀ ਕੁਆਲਿਟੀ ਦੇਖ ਲਓ ਜੀ। ਆਹ ਕਰੋ ਚੈੱਕ ਜੀ, ਠੀਕ ਆ। ਵਧੀਆ ਵੱਡੀ ਜਿਹੜੀ ਆ ਦੋਸਤੋ ਮੱਝ ਆ, ਤੀਜਾ ਸੂਆ ਸੂਣਾ ਵੀਰ ਕਹਿੰਦਾ। ਅੱਛਾ ਵੀਰ, ਕਿੰਨੇ ਕੁ ਦਿਨ ਲੈ ਜੂ ਸੂਣ ਚ ਜੇ?
ਇਹ ਵੀਰ ਜੀ ਅੱਠ ਤੋਂ ਦਸ ਦਿਨ ਲੈ ਜੂਗੀ ਮੱਝ, ਅਜੇ ਅੱਠ ਤੋਂ ਦਸ ਦਿਨ ਇਹਦੇ ਬਾਕੀ ਨੇ, ਬਾਕੀ ਹੈ ਜੀ।
ਅੱਠ ਤੋਂ ਦਸ ਕੁ ਦਿਨ ਬਾਕੀ ਹੈ, ਠੀਕ ਆ। ਤੇ ਬਾਕੀ ਕੋਈ ਅੱਗੋਂ ਪਿਛਲੇ ਸੂਬੇ ਦਾ ਕੋਈ ਰਿਕਾਰਡ ਮਿਲਕ ਦਾ?
ਵੀਰ ਜੀ ਇਹਦਾ ਬਹੁਤ ਚੰਗਾ ਮਿਲਕ ਰਿਕਾਰਡ ਆ, ਸੋਲਾਂ ਕਿਲੋ ਇਹਦਾ ਦੂਜੇ ਸੂਏ ਦਾ ਰਿਕਾਰਡ ਆ ਮੱਝ ਦਾ।
ਠੀਕ ਆ, ਮੈਂ ਅੱਗੇ ਦੇਖ ਰਿਹਾ ਵੀ
ਆਮ ਮੱਝ ਨਹੀਂ, ਹਰਿਆਣੇ ਦੀ ਮੱਝ ਆ। ਬਾਡੀ ਸਟਰਕਚਰ ਵੇਖੋ ਵੀਰ ਜੀ, ਬਾਡੀ ਤੋਂ ਹੀ ਪਤਾ ਲੱਗ ਜਾਂਦਾ ਵਾ।
ਹੂੰ
ਦੇਖੋ, ਥੋੜਾ ਕੈਮਰੇ ਕਰਕੇ ਕਾਹਲੀ ਪੈਂਦੀ, ਮੱਝ ਉਸ ਤਰ੍ਹਾਂ ਬੜੇ ਸ਼ਾਂਤ ਸੁਭਾਅ ਦੀ ਆ।
ਹੂੰ ਨਹੀਂ ਬਿਲਕੁਲ ਜੀ, ਪਸ਼ੂ ਠੀਕ ਆ।
ਸਿਰਫ ਕੈਮਰੇ ਕਰਕੇ ਥੋੜਾ ਜਿਹਾ ਕਾਹਲੀ ਪੈਂਦੀ ਆ, ਕੋਈ ਗੱਲ ਨਹੀਂ ਉਦਾਂ ਬੜੀ ਠੰਡੀ ਧੀਰੀ ਮੱਝ ਆ।
ਬਾਕੀ ਜਿਹੜਾ ਦੋਸਤੋ ਪਿੱਠ ਪੁੱਠਾ ਵੇਖੋ, ਮੈਂ ਆ ਦੂਰੀ ਤੋਂ ਤੁਹਾਨੂੰ ਦਿਖਾ ਰਿਹਾ।
ਹਾਂਜੀ, ਮੇਰੀ ਹਾਈਟ ਦੇ ਹਿਸਾਬ ਨਾਲ ਹੀ ਵੇਖ ਲਓ, ਮੱਝ ਵੱਡੇ ਕੱਦ ਕਾਠ ਦੀ ਹੈਗੀ।
ਬਿਲਕੁਲ ਜੀ, ਕਿਉਂਕਿ ਵੀਰ ਦੀ ਆਪਦੀ ਹਾਈਟ ਜਿਹੜੀ ਫੁੱਲ ਆ ਤੇ ਮੱਝ ਦੀ ਤੁਸੀਂ ਹਾਈਟ ਵੇਖ ਸਕਦੇ ਹੋ, ਮੈਜਰਮੈਂਟ ਕਰ ਸਕਦੇ ਹੋ ਦੋਸਤੋ, ਅਕਾਊਂਟ ਕਰ ਸਕਦੇ ਹੋ ਵੀ ਕਿੱਡੇ ਕੱਦ ਕਾਠ ਦੀ ਹੋਵੇਗੀ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ, ਪਤਾ ਲੱਗ ਜੂਗਾ, ਸਮਝ ਲੱਗ ਜੂਗੀ ਤੁਹਾਨੂੰ, ਠੀਕ ਆ ਵੀਰੇ। ਇਹਨੂੰ ਸੁਖਬੀਰ ਖੋਲ੍ਹ ਕੇ ਦਿਖਾਈਏ। ਨੋਰਮਲ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ ਵੱਡੇ ਵੱਡੇ ਕੱਦ ਦੀਆਂ, ਏਡੇ ਕੱਦ ਦੀਆਂ ਜਿਹੜੀਆਂ ਮੱਝਾਂ ਨੋਰਮਲੀ ਬਹੁਤ ਘੱਟ ਵੇਖਣ ਦੇ ਵਿੱਚ ਆਉਂਦੀਆਂ, ਦਰਮਿਆਨੀ ਹਾਈਟ ਦੀਆਂ ਮੱਝਾਂ ਆਉਂਦੀਆਂ ਨੇ ਤੇ ਇਹਨੂੰ ਆਪਾਂ ਵੱਡੀ ਮੱਝ ਕਹਿ ਸਕਦੇ ਹਾਂ। ਆਹ ਕਰੋ ਚੈੱਕ, ਥਣ ਲੇਵਾ ਵੇਖ ਕੇ ਕਰੋ ਚੈੱਕ। ਤੇ ਬਾਕੀ ਵੀਰ ਤਿੱਪਣ ਬਿਲਕੁਲ ਓਕੇ ਸੀਗੀ।
ਹਾਂਜੀ, ਫੁੱਲ ਗਰੰਟੀ ਹੋਊਗੀ ਆਪਣੀ, ਸੂੰਦਿਆਂ ਤੱਕ ਇਸ ਮੱਝ ਦੀ ਆਪਣੀ ਗਰੰਟੀ ਹੋਊਗੀ। ਜੇ ਧਾਰ ਵੀ ਥਣ ਚ ਵੱਧ ਘੱਟ ਹੋਵੇ ਤੇ ਆਪਦੇ ਕੋਈ ਪੈਸੇ ਲੈ ਜੇ ਤੇ ਮੱਝ ਵਾਪਸ ਕਰ ਦਈਏ।
ਹੂੰ
ਇਸ ਚੀਜ਼ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ ਮੱਝ ਦੀ।
ਜੀ ਠੀਕ ਆ। ਬਾਕੀ ਐਨ ਤਸੱਲੀ ਵਾਲੀ ਚੀਜ਼ ਆ, ਵੀਰਾਂ ਦਾ ਵੀ ਆਪਣੇ ਵੱਲੋਂ ਫੁੱਲ ਗਰੰਟੀ ਆ, ਠੀਕ ਆ।
ਆਪਣੇ ਵੱਲੋਂ ਇਸ ਮੱਝ ਦੀ ਫੁੱਲ ਗਰੰਟੀ, ਸੌ ਚੋਂ ਸੌ ਪਰਸੈਂਟ ਗਰੰਟੀ ਦੇਵਾਂਗੇ ਮੱਝ ਦੀ ਆਪਾਂ।
ਠੀਕ ਹੈ, ਮਤਲਬ ਕਿ ਵੀਰ ਗੱਲ ਹੈ ਸੁਖਬੀਰ ਇਹੋ ਹੀ ਹੁੰਦਾ ਵੀ ਭਾਰ ਪਿੱਛੇ ਦੀ ਪ੍ਰੋਬਲਮ ਹੋਵੇ, ਥਣਾਂ ਦੀ ਬਿਲਕੁਲ ਓਕੇ, ਇੱਕ ਨੰਬਰ ਹੋਵੇ।
ਹਾਂਜੀ ਵੀਰ ਜੀ, ਪਿੱਛੇ ਦੀ ਥਣਾਂ ਦੀ ਨਾੜਗੰਢ ਦੀ ਧਾਰ ਵੀ ਵੱਧ ਘੱਟ ਹੋਵੇ ਆਪਾਂ ਜ਼ਿੰਮੇਵਾਰ ਹਾਂ।
ਜੀ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਵੀਰ ਨੇ ਇੰਨੀਆਂ ਗਰੰਟੀਆਂ ਦੇ ਦਿੱਤੀਆਂ, ਠੀਕ ਆ। ਬਾਕੀ ਪਸ਼ੂ ਦੀ ਅਸਲ ਦੇ ਵਿੱਚ ਕਿਸੇ ਦੀ ਵੀ ਕੋਈ ਗਰੰਟੀ ਨਹੀਂ ਹੁੰਦੀ, ਪਰ ਵੀਰ ਨੇ ਪਤਾ ਵੀ ਦੋ ਦਿਨ ਚਾਰ ਦਿਨ ਬਿਲਕੁਲ, ਪਰ
ਹਰ ਵੀਰ ਜੀ, ਹਰ ਪਸ਼ੂ ਦੀ ਗਰੰਟੀ ਨਹੀਂ ਦਿੱਤੀ ਜਾਂਦੀ, ਜਿਹੜੇ ਪਸ਼ੂ ਤੇ ਮਾਣ ਹੋਵੇ ਉਸ ਚੀਜ਼ ਦੀ ਗਰੰਟੀ ਦਿੱਤੀ ਜਾਂਦੀ ਹੈ।
ਬਿਲਕੁਲ ਬਾਕੀ ਕੋਈ ਇੰਨੇ ਦਿਨ ਵੀਰ ਨੇ, ਕਿਉਂਕਿ ਵਪਾਰ ਦਾ ਕੰਮ ਇੱਕ ਮੈਂ ਪਹਿਲੇ ਤੌਰ 'ਤੇ ਦੱਸਦਾ, ਵਪਾਰ ਦਾ ਕੰਮ ਆ, ਪਸ਼ੂ ਅੱਗੋਂ ਆਉਂਦੇ ਆ, ਪਰ ਜਿੰਨੇ ਦਿਨ ਵੀ ਰੱਖਿਆ, ਰੱਖਣ ਤੋਂ ਬਾਅਦ ਜਿਹੜਾ ਰਿਜ਼ਲਟ ਆਉਂਦਾ ਵਪਾਰੀ ਵੀਰ ਨੂੰ ਪਤਾ ਲੱਗਦਾ ਵੀ ਚੀਜ਼ ਵਾਕਈ ਤਸੱਲੀ ਦੇਣ ਦੇ ਯੋਗ ਆ, ਤਸੱਲੀ ਦਿੱਤੀ ਜਾ ਸਕਦੀ ਆ, ਉੱਥੇ ਤਸੱਲੀ ਦਿੱਤੀ ਜਾਂਦੀ ਆ। ਜੇਕਰ ਆਪਾਂ ਦੋ ਚਾਰ ਦਿਨ ਪਸ਼ੂ ਰੱਖ ਕੇ ਕੋਈ ਕੰਪਲੇਂਟ ਹੁੰਦੀ ਆ ਪਸ਼ੂ ਦੇ ਵਿੱਚ, ਕੋਈ ਆਨਾਕਾਨੀ ਕਰਦਾ ਪਸ਼ੂ, ਤੇ ਉਹ ਜਿਹੜੀ ਦੋਸਤੋ ਗਰੰਟੀਆਂ ਨਹੀਂ ਦਿੱਤੀਆਂ ਜਾਂਦੀਆਂ ਹੈਗੀਆਂ, ਠੀਕ ਆ। ਇੱਥੇ ਗਰੰਟੀ ਵੀਰ ਦਿੰਦਾ, ਭਾਰ ਪਿੱਛੇ ਦੀ ਥਣ ਦੇ ਵਿੱਚ ਨਾੜ ਗੰਢ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੋਵੇ, ਠੀਕ ਆ। ਤੇ ਆਹ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਦਾ ਜਿਹੜਾ ਸਾਈਜ਼ ਚੰਗਾ, ਬਿਲਕੁਲ ਮੁੱਠੀ ਦਾ ਥਣ ਆ ਤੇ ਵਿੱਥਾਂ ਵਿਰਲਾਂ ਪੂਰੀਆਂ ਹੈਗੀਆਂ ਨੇ, ਠੀਕ ਆ। ਐਡੀ ਮੱਝ ਦੋਸਤੋ ਕਈ ਵਾਰ ਪਸ਼ੂ ਬਹੁਤ ਵੱਡਾ ਹੁੰਦਾ, ਕੱਦ ਕਾਠ ਤਾਂ ਚੰਗਾ ਹੁੰਦਾ, ਪਰ ਕਿਤੇ ਨਾ ਕਿਤੇ ਜਦੋਂ ਹਵਾਨੇ ਵੱਲੋਂ ਦੇਖੀਏ ਤੇ ਪਸ਼ੂ ਦੇ ਥਣ ਬਿਲਕੁਲ ਨਾਲ ਜੁੜਵੇਂ ਹੁੰਦੇ, ਕੁਛ ਵੀ ਲਾ ਲਓ, ਪਰ ਇੱਥੇ ਵਿੱਥਾਂ ਵਿਰਲਾਂ ਤਕਰੀਬਨ ਗਿੱਠਾਂ ਗਿੱਠਾਂ ਤੁਸੀਂ ਮਾਰ ਸਕਦੇ ਹੋ, ਬੜੀ ਖੁੱਲ੍ਹੀਆਂ ਵਿੱਥਾਂ ਵਿਰਲਾਂ ਨੇ, ਕੱਦ ਕਾਠ ਚੰਗਾ ਹੈਗਾ, ਸੋਹਣੀ ਮੱਝ ਆ, ਜ਼ਰੂਰ ਖਰੀਦ ਲਿਓ।
ਫੁੱਟ ਫੁੱਟ ਦੇ ਥਣ ਲੱਗਾ ਵੀਰ ਜੀ ਮੱਝ ਦਾ।
ਬਾਕੀ ਮੁੱਲ ਇਹਦਾ ਵੀਰੇ ਕਿੰਨਾ ਕਰਨਾ?
ਵੀਰ ਜੀ ਮੁੱਲ ਭਾਵੇਂ ਜੋ ਮੰਗੀ ਮਰਜ਼ੀ ਮੰਗੀ ਜਾਈਏ, ਇੱਕ ਅੱਠ ਮੰਗ ਲਈਏ, ਇੱਕ ਪੰਜ ਮੰਗ ਲਈਏ, ਪੂਰੇ ਲੱਖ ਰੁਪਏ ਦੀ ਮੱਝ ਦੇ ਦਿਆਂਗੇ।
ਹਾਂਜੀ, ਪੂਰੇ ਦੀ ਹੁੰਦੀ ਹੈ ਜੀ।
ਹਾਂਜੀ, ਪੂਰੇ ਲੱਖ ਦੀ ਮੱਝ ਦੇ ਦਿਆਂਗੇ।
ਠੀਕ ਹੈ। ਸੁਖਬੀਰ ਵੀਰ ਕਹਿੰਦਾ ਵੀ ਪੂਰੇ ਲੱਖ ਦੀ ਜਿਹੜੀ ਆ ਦੋਸਤੋ ਮੱਝ ਹੁੰਦੀ ਹੈ, ਮੁੱਲ ਭਾਵੇਂ ਜੇਕਰ ਡਿਮਾਂਡ ਕਰਾਉਣੀ ਆ, ਠੀਕ ਆ, ਇੱਕ ਦਸ ਕਰਾ ਲਓ, ਇੱਕ ਪੰਜ ਕਰਾ ਲਓ, ਪੂਰੇ ਲੱਖ ਦੀ ਮੱਝ ਹੋ ਜਾਊਗੀ। ਬਾਕੀ ਆਣ ਕੇ ਆਪਦੀ ਤਸੱਲੀ ਕਰ ਲਿਓ, ਹਜੇ ਬੰਨਾ ਥੰਨਾ ਪੂਰਾ ਹੈਗਾ। ਦਿਨ ਹਜੇ ਵੀਰ ਘੱਟੋ ਘੱਟ ਵੀ ਜੇ ਖਿੱਚ ਕੇ ਗੱਲ ਕਰੀਏ ਕੋਈ ਹਫ਼ਤੇ ਤੋਂ ਉੱਪਰ ਵੀ ਲੈ ਜਾਊਗੀ, ਦਸ ਦਿਨ ਲੈ ਜੂ ਲਿਖਤੀ ਲਿਖਤੀ ਜਿਹੜੀ।
ਦਸ ਦਿਨ ਲੈ ਜਾਊਗੀ ਵੀਰ ਜੀ, ਲਿਖਤੀ ਦੇਣੇ ਤੇ ਦਸ ਦਿਨ ਰਹਿੰਦੇ ਨੇ। ਹਾਂਜੀ।
ਠੀਕ ਹੈ ਭਰਾ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਵੀ ਆਪਾਂ ਵੀਰ ਤੋਂ ਜਾਣ ਲੈਂਦੇ ਆ। ਸੁਖਬੀਰ ਵੀਰੇ, ਇਹ ਸੂਆ ਕਿੰਨਵਾਂ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਣੀ ਹੈ ਜੀ।
ਪਹਿਲਾਂ ਸੂਣੀ ਹੈ ਜੀ।
ਹਾਂਜੀ, ਪਹਿਲਾ ਸੂਆ ਸੂਣੀ, ਇਹ ਵੀ ਚਾਰ ਤੋਂ ਪੰਜ ਦਿਨ ਲੈ ਜਾਊਗੀ। ਬੜੇ ਠੰਡੇ ਸੁਭਾਅ ਦੀ ਸ਼ਾਂਤ ਝੋਟੀ ਹੈ ਜੀ।
ਠੀਕ ਆ। ਬਾਕੀ ਆਹ ਜਿਹੜੀ ਦੋਸਤੋ ਫੇਸ ਤੋਂ ਦਿੱਖ ਹੈਗੀ ਆ, ਠੀਕ ਆ, ਤੇ ਮੂੰਹ ਮੱਥੇ ਦੀ ਬਿਲਕੁਲ ਸੋਹਣੀ ਆ। ਬਾਕੀ ਆ ਪਿੰਡਾ ਪੁੰਡਾ ਤੁਹਾਨੂੰ ਇੱਕ ਵਾਰੀ ਵਿਖਾਉਣੇ ਆ, ਖੁੱਲੇ ਪਿੰਡੇ ਦੀ ਆ, ਠੀਕ ਆ। ਆ ਕਰੋ ਚੈੱਕ ਵੀ ਬਿਲਕੁਲ ਜਿਹੜੀ ਗੁੰਦਵੇਂ ਸਰੀਰ ਦੀ ਆ ਦੋਸਤੋ, ਠੀਕ ਆ। ਭਾਲ ਮਾੜੀ ਜੀ ਹੈਗੀ ਆ, ਤੁਹਾਨੂੰ ਤੋਂ ਜਿਹੜੀ ਤੁਸੀਂ ਨਜ਼ਰ ਆ ਜਾਊਗੀ ਤੁਹਾਨੂੰ ਭਾਲ ਹੈਗੀ ਆ। ਬਾਕੀ ਜਿਹੜੀ ਆ ਥਣ ਦੀ ਕੁਆਲਿਟੀ ਆ ਉਹ ਜ਼ਰੂਰ ਚੈੱਕ ਕਰੋ। ਪਹਿਲਾ ਸੂਆ ਸੂਣਾ, ਫਸਟ ਟਾਈਮਰ ਜਿਹੜੀ ਆ ਦੋਸਤੋ ਇਹ ਝੋਟੀ ਸੂਣ ਜਾ ਰਹੀ ਹੈ, ਠੀਕ ਆ। ਬਾਕੀ ਥਣ ਥੁਣ ਕਈ ਵਾਰ ਹੁੰਦਾ ਦੋਸਤੋ ਵੀ ਸਮਝ ਨਹੀਂ ਆਉਂਦੀ ਵੀ ਚੀਜ਼ ਦੀ, ਪਰ ਇੱਥੇ ਤੁਸੀਂ ਥਣ ਦੇਖੋਗੇ, ਆਹ ਕਰੋ ਚੈੱਕ, ਠੀਕ ਆ। ਐਨ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ ਤੇ ਭਲਾਂ ਦੇ ਵਿੱਚ ਹੈਗੀ ਆ, ਭਾਲ ਜ਼ਰੂਰ ਹੈਗੀ, ਕਿਉਂਕਿ ਪਹਿਲਾ ਸੂਆ ਸੂਣਾ ਕਈ ਵਾਰ ਪਸ਼ੂ ਦੋਸਤੋ ਨੋਰਮਲੀ ਹੈਗਾ ਵੀ ਪਾ ਜਾਂਦੇ ਆ ਪਸ਼ੂ ਕਈ ਵਾਰ ਭਾਲ। ਬਾਕੀ ਸੁਖਬੀਰ ਬਾਈ ਤਕਰੀਬਨ ਸੂਆ ਪਹਿਲਾਂ ਹੀ ਆ, ਠੀਕ ਆ।
ਹਾਂਜੀ, ਪਹਿਲਾ ਸੂਆ ਸੂਣੀ ਜਾ ਰਹੀ ਵੀਰ ਜੀ।
ਦਿਨ ਹਜੇ ਕਿੰਨੇ ਕਹਿੰਦੇ ਆਪਾਂ ਕਹਿ ਸਕਦੇ ਆ ਵੀ ਘੱਟੋ ਘੱਟ ਕਿੰਨੇ ਕੁ ਲੈ ਜਾਊਗੀ?
ਵੀਰ ਜੀ ਹਫਤਾ ਵੀ ਖੜ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ।
ਹਫ਼ਤਾ ਵੀ ਲੈ ਜਾਊਗੀ।
ਹਾਂਜੀ, ਹਫਤਾ ਵੀ ਲੈ ਸਕਦੀ ਆ।
ਬਾਕੀ ਐਂ ਹੋ ਸਕਦਾ ਨਾ ਵੀ ਕੋਈ ਸਫ਼ਰ 'ਚ ਜੇ ਜਾਂਦੀ ਹੈ, ਹੋ ਸਕਦਾ ਵੀ ਜਾ ਕੇ ਵੀ ਸੂ ਸਕਦੀ ਹੈ, ਹਨਾ, ਕੋਈ ਪੰਜਾਂ ਚੌਂ ਦਿਨਾਂ ਦਾ ਕੁਛ ਨਹੀਂ।
ਹਾਂਜੀ, ਹੋ ਸਕਦਾ ਜਾ ਕੇ ਵੀ ਸੂ ਸਕਦੀ, ਪਰ ਨਹੀਂ, ਅਜੇ ਸਰੀਰ ਤੋਂ ਵੀ ਪਤਾ ਲੱਗਦਾ ਵਾ ਕਿ ਵੇਖੋ ਕੋਈ ਪੁੜਾ ਨਹੀਂ ਖਿੱਚਿਆ, ਕੋਈ ਕੁਛ ਨਹੀਂ ਕੀਤਾ, ਤੇ ਹਫਤਾ ਵੀ ਝੋਟੀ ਲਿਖਤੀ ਦੇਣੇ ਤੇ ਵੀ ਹਫਤਾ ਇੱਕ ਰਹਿੰਦਾ।
ਬਿਲਕੁਲ। ਹੂੰ ਹੂੰ ਜੀ
ਵੇਖੋ ਆਪਾਂ ਵੀ ਮੁੱਲ ਲਿਆਂਦੀ, ਆਪਾਂ ਨੂੰ ਜੋ ਦੱਸਿਆ ਆਪਾਂ ਉਹੀ ਦੱਸਿਆ ਜੀ।
ਜੀ ਜੀ।
ਹਾਂਜੀ।
ਬਾਕੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਮੈਂ ਤਾਂ ਕਰਕੇ ਜ਼ਿਕਰ ਕਰਤਾ ਸੀ ਵੀ ਜਿਹੜਾ ਵੀਰ ਖਰੀਦੂਗਾ ਹੋ ਸਕਦਾ ਵੀ ਜਾਂਦਿਆਂ ਪੰਜਾਂ ਚੌਂ ਦਿਨਾਂ ਦਾ ਕੋਈ ਵੱਡਾ ਮੈਟਰ ਨਹੀਂ ਹੁੰਦਾ ਕਿ ਨਾ ਜਾ ਕੇ ਪਸ਼ੂ ਸੂ ਪੈਂਦਾ, ਠੀਕ ਆ। ਬਾਕੀ ਜੇ ਖੜੀ ਰਵੇ, ਮਤਲਬ ਕਿ ਅੱਗੇ ਨੇੜੇ ਬੰਨੇ ਜਾ ਕੇ ਖੜੀ ਰਵੇ, ਨੇੜੇ ਘੱਟ ਸਫ਼ਰ ਪਵੇ, ਹੋ ਸਕਦਾ ਦੋ ਚਾਰ ਦਿਨ ਲੈ ਜਾਏਗੀ।
ਇਹਦੀ ਵੀਰ ਜੀ ਆਪਣੀ ਗਰੰਟੀ ਆ, ਭਾਰ ਦੀ ਗਰੰਟੀ ਆਪਣੀ ਸੌ ਚੋਂ ਸੌ ਪਰਸੈਂਟ।
ਠੀਕ ਹੈ ਜੀ।
ਹਾਂਜੀ
ਬਾਕੀ ਥਣਾਂ ਦੇ ਵਿੱਚ ਵੀਰ ਤਿੱਪਣ ਤੁੱਪਣਾ ਵਧੀਆ ਸ਼ਹਿਰ ਸੀ।
ਵੀਰ, ਆਪਾਂ ਤਿੱਪ ਕੇ ਲਿਆਂਦੀ, ਬਹੁਤ ਚੰਗੀ ਹੈ।
ਠੀਕ ਹੈ।
ਹਾਂਜੀ।
ਤੇ ਬਾਕੀ ਨਵੀਂ ਝੋਟੀ ਹੈ ਦੋਸਤੋ, ਪਹਿਲਾ ਸੂਆ ਫਸਟ ਟਾਈਮਰ ਅੱਗੇ ਸੂਣ ਜਾ ਰਹੀ ਹੈ। ਖੋਲ ਕੇ ਵੀਰ ਨੂੰ ਦਿਖਾ ਦਈਏ। ਪਹਿਲਾ ਸੂਆ ਜਿਹੜਾ ਦੋਸਤੋ ਸੂਣ ਜਾ ਰਹੀ ਹੈ। ਥਣਾਂ ਦੀ ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਜਿਹੜੀ ਹੰਡਰਡ ਹੰਡਰਡ ਦੇ ਵਿੱਚੋਂ ਹੰਡਰਡ ਪਰਸੈਂਟ ਜਿਹੜੀ ਗਾਰੰਟੀ ਆ, ਕਿਸੇ ਗੱਲੋਂ ਵੀ ਕਿਸੇ ਵੀਰ ਨੂੰ ਜਿਹੜਾ ਖਰੀਦ ਕੇ ਲੈ ਜਾਊਗਾ ਕੋਈ ਤੰਗੀ ਪਰੇਸ਼ਾਨੀ ਇਸ ਮਾਮਲੇ ਵਿੱਚ ਨਹੀਂ ਆਊਗੀ। ਬਾਕੀ ਦੁੱਧ ਕਿੰਨਾ ਦਿੰਦੀ ਆ, ਸੇਵਾ ਜਿਹੜੀ ਤੁਹਾਡੀ ਆ ਦੋਸਤੋ, ਜੇਕਰ ਅੱਜ ਤੱਕ ਇਹ ਝੋਟੀ ਸੇਵਾ ਦੇ ਵਿੱਚ ਪਲੀ ਹੈ ਨਾ, ਚੰਗੀ ਸਾਂਭੀ ਹੈ ਕਿਸੇ ਨੇ, ਤੇ ਤੁਸੀਂ ਵੀ ਜਿਹੜੀ ਸਾਂਭ ਸੰਭਾਲ ਕਰੋਗੇ, ਪੂਰੀ ਕੇਅਰ ਦੇ ਵਿੱਚ ਰੱਖੋਗੇ, ਦਾਣਾ ਫੀਡ ਹਨਾ, ਹਰ ਇੱਕ ਚੀਜ਼ ਮੇਨਟੇਨ ਕਰਕੇ ਰੱਖਦੇ ਆਪਾਂ, ਤੇ ਦੁੱਧ ਜਿਹੜਾ ਦੋਸਤੋ ਹੋ ਸਕਦਾ ਵੀ ਜਿਹੋ ਜਿਹੀ ਦੇਖਾ ਝੋਟੀ ਦੀ ਪੂਰੀ ਜਾਨ ਦੇ ਵਿੱਚ ਆ, ਲਹੂ ਪਿੱਤ ਵਾਲੀ ਹੈ ਝੋਟੀ, ਤੇ ਦੁੱਧ ਤੁਸੀਂ ਹੋ ਸਕਦਾ ਵੀ ਦਸ ਤੋਂ ਪਲੱਸ ਵੀ ਚੋਲੋ, ਬਾਰਾਂ ਤੱਕ ਵੀ ਚੋਲੋ, ਠੀਕ ਆ।
ਹਾਂਜੀ।
ਤੇ ਸੁਖਬੀਰ ਭਾਈ, ਕਿੰਨਾ ਵੀਰੇ ਲੈ ਦੇ ਮੁੱਲ ਕੀ ਕਰਦਾ?
ਮੁੱਲ ਬਾਈ ਜੀ ਭਾਵੇਂ ਇਹਦਾ ਪਚਾਸੀ ਕਰ ਲਈਏ, ਬਿਆਸੀ ਕਰ ਲਈਏ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਹੈ।
ਹਾਂਜੀ।
ਠੀਕ ਆ। ਬਾਕੀ ਮਾਣ ਤਾਨ ਵੀਰੇ ਉਹ ਕੋਈ ਫਿਕਸ ਨਹੀਂ ਨਾ, ਦੋ ਮੱਝਾਂ ਦਾ ਹੋ ਜਾਊਗਾ?
ਨਹੀਂ, ਫਿਕਸ ਨਹੀਂ ਵੀਰ ਜੀ, ਮਾਣ ਤਾਨ ਕਰਾਂਗੇ ਜ਼ਰੂਰ।
ਜ਼ਰੂਰ, ਜਿੰਨਾ ਵੀ ਹੋ ਸਕਦਾ ਭੈਣ ਭਰਾ ਨੂੰ ਮੋੜਨਾ ਨਹੀਂ, ਜ਼ਰੂਰ ਕਰਨਾ ਜੀ।
ਹਾਂਜੀ, ਜਿੰਨਾ ਵੀ ਹੋ ਸਕਦਾ ਜ਼ਰੂਰ ਮਾਣ ਤਾਨ ਕਰਾਂਗੇ ਵੀਰ ਜੀ। ਹਾਂਜੀ ਬਿਲਕੁਲ।
ਇੱਕ ਜਿਹੜੇ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਵੀਰ ਜੀ, ਮੇਰਾ ਕੰਟੈਕਟ ਨੰਬਰ ਹੈਗਾ ਹੈ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਹਾਂਜੀ,
ਇਸੇ 'ਤੇ WhatsApp ਆ, ਇਸੇ 'ਤੇ ਕਾਲਿੰਗ ਆ।
ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਸੁਖਵੀਰ। ਅਲਗੋ ਪਿੰਡ ਦੇ ਵਿੱਚ ਵਿਜ਼ਿਟ ਕਰਨੀ ਆ, ਡਿੱਬੀਪੁਰਾ, ਅਮਰਕੋਟ ਤਕਰੀਬਨ ਅੱਗੇ ਪਿੰਡ ਰਹਿ ਜਾਂਦੇ ਆ, ਠੀਕ ਆ। ਤੇ ਨਵਾਂ ਪਿੰਡ ਫਤਿਹਪੁਰ ਬਿਲਕੁਲ ਨਾਲ ਲੱਗਦੇ ਪਿੰਡ ਆ ਦੋਸਤੋ। ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ, ਜਿੰਨੇ ਵੀ ਆਪਾਂ ਦੋ ਤੁਹਾਨੂੰ ਨਗ ਦਿਖਾਏ ਆ, ਤਸੱਲੀ ਕਰ ਸਕਦੇ ਜੇ। ਤਸੱਲੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।